ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਖਜਾਨ ਸਿੰਘ ਜੀ, ਪਿੰਡ ਹਸਨਪੁਰ ਸਰਪੰਚ। ਜਿਨ੍ਹਾਂ ਨੇ ਸਾਰੇ ਪਿੰਡ ਨੇ, ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਜਿਨ੍ਹਾਂ ਮੈਨੂੰ ਸਰਪੰਚੀ ਕਰਨ ਦਾ ਮੌਕਾ ਦਿੱਤਾ ਆ। ਔਰ ਕੰਮ ਪਾਰਟੀ ਤੋਂ ਬਾਅਦ ਉੱਠ ਕੇ ਸਾਰੇ ਪਿੰਡ ਦਾ ਮੈਂ ਕੰਮ ਕਰਾਂਗਾ, ਜਿਹੜਾ ਵੀ ਹੋਣ ਵਾਲਾ, ਜਿੱਦਾਂ ਵੀ ਹੋਏਗਾ ਕੰਮ ਕਰਾਂਗੇ ਜੀ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣਗੇ?
ਅਧੂਰੇ ਬੜੇ ਆ ਜੀ। ਸਾਡਾ ਗਰਾਊਂਡ ਦਾ ਕੰਮ ਹੋਣ ਵਾਲਾ ਸੀ, ਆ ਛੱਪੜ ਦਾ ਹੋਣ ਵਾਲਾ ਸੀ, ਸਕੂਲ ਦਾ ਹੋਣ ਵਾਲਾ ਸੀ, ਗਲੀਆਂ ਨਾਲੀਆਂ ਦਾ ਹੋਣ ਵਾਲਾ ਸੀ। ਕੰਮ ਤੇ ਸਾਡੇ ਹੋਏ ਹੀ ਕੋਈ ਨਹੀਂ, ਬੜੇ ਆ ਜੀ। ਹੁਣ ਜਿਹੜੇ ਰਹਿੰਦੇ ਆ ਕੰਮ ਅਸੀਂ ਉਹ ਪੂਰੇ ਕਰਾਂਗੇ ਜੀ।
ਸਭ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਹੈ।
ਹਾਂਜੀ, ਹਾਂਜੀ।
ਉਹ ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਪਲੇ ਗਰਾਊਂਡ ਹੁੰਦੀ ਆ।
ਹਾਂਜੀ।
ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਹੂਲਤ ਜਾਂ ਫੈਸਿਲਿਟੀ ਹੈ?
ਉਸ ਗਰਾਊਂਡ ਦਾ ਜੀ ਅਸੀਂ ਕਰਦੇ ਹਾਂ ਵੱਧ ਤੋਂ ਵੱਧ, ਅਸੀਂ ਆਂਹਦੇ ਹਾਂ ਵੀ ਬੱਚਿਆਂ ਤੇ ਖੇਡਣ ਵਾਸਤੇ ਜਿਮ ਜੁਮ ਦਾ ਉੱਥੇ ਸਮਾਨ ਰੱਖਿਆ ਜਾਵੇ। ਹੋਰ ਜਿੱਦਾਂ ਵੀ ਪਾਰਕਿੰਗ ਦਾ ਉੱਥੇ ਬਣੀ ਜਾਵੇ ਬੱਚਿਆਂ ਦੇ ਖੇਡਣ ਵਾਸਤੇ, ਹੋਰ ਜਿੱਦਾਂ ਵੀ ਬੱਚਿਆਂ ਦੇ ਗਰਾਊਂਡ ਦਾ ਕੰਮ ਸਮਾਨ ਪੂਰਾ ਹੋਏ। ਸਕੂਲ ਦਾ ਸਾਡਾ ਹੋਣ ਵਾਲਾ ਬੱਚਿਆਂ ਦਾ ਜੀ, ਇਹਨਾਂ ਦਾ ਉਹ ਵੀ ਆ।
ਫਿਲਹਾਲ ਪਹਿਲੋਂ ਦੀ ਇੱਦਾਂ ਦੀ ਕੋਈ ਫੈਸਿਲਿਟੀ ਨਹੀਂ ਹੈਗੀ ਪਿੰਡ ਵਿੱਚ?
ਨਾ ਨਾ, ਕੋਈ ਨਹੀਂ ਜੀ।
ਤੇ ਤੁਹਾਡੀ ਅਗਵਾਈ ਦੇ ਵਿੱਚ ਕੋਸ਼ਿਸ਼ ਕੀਤੀ ਜਾਵੇ।
ਹਾਂਜੀ, ਹਾਂਜੀ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੀ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ?
ਨਹੀਂ, ਰਾਸ਼ਨ ਕਾਰਡ ਦਾ ਤਾਂ ਕੋਈ ਨਹੀਂ, ਕੋਈ ਘਰ ਆ, ਕੋਈ ਇੱਕ ਦੋ ਚਾਰ ਹੈਗੇ ਆ ਜਿਹੜੇ ਵੀ ਰਹਿੰਦੇ ਆ, ਰਾਸ਼ਨ ਕਾਰਡ ਤੇ ਆਮ ਬਣੇ ਹੀ ਆ। ਪਰ ਵਾਕਿਆ ਜਿਨ੍ਹਾਂ ਦੇ ਜਿੰਨਾ ਜ਼ਿਆਦਾ ਲੋੜ ਹੁੰਦੀ ਉਹਨਾਂ ਦੇ ਨਹੀਂ ਬਣੇ ਹੁੰਦੇ, ਜਿਨ੍ਹਾਂ ਨੂੰ ਨਹੀਂ ਲੋੜ ਹੁੰਦੀ ਉਹਨਾਂ ਦੇ ਬਣੇ ਆ। ਤੇ ਇੱਕ ਸਾਡਾ ਸਕੂਲ ਦਾ ਵੀ ਆ, ਸਾਡਾ ਸਕੂਲ ਦਾ ਮਿਡਲ ਸਕੂਲ ਆ, ਹਾਈ ਸਕੂਲ ਸਾਡਾ ਹੋਣਾ ਚਾਹੀਦਾ ਆ। ਸਰਕਾਰ ਨੂੰ ਵੀ ਅਸੀਂ ਬੇਨਤੀ ਕੀਤੀ ਆ ਵੀ ਇਹਨਾਂ ਦਾ ਹੋਣਾ ਚਾਹੀਦਾ। ਹੋਰ ਬੱਚੇ ਕੱਚੇ ਮਕਾਨਾਂ ਦੀਆਂ ਗਰਾਂਟਾਂ ਦਾ ਆ, ਉਹ ਹੋਣ ਵਾਲੇ ਬੜੇ ਕੰਮ ਆ, ਪਲੱਸਾਂ ਪਲੁੱਸਾਂ ਦੇ ਬੜੇ ਆ ਜੀ ਸਾਡੇ ਕੰਮ ਹੋਣ ਵਾਲੇ ਆ। ਹਾਂਜੀ।
ਕਾਫੀ ਕੰਮ।
ਹਾਂਜੀ, ਹਾਂਜੀ।
ਉਹ ਕੱਚੇ ਕੋਠਿਆਂ ਦੀਆਂ ਗਰਾਂਟਾਂ ਆਈਆਂ ਪਿੰਡਾਂ 'ਚ, ਉਹ ਨਵੇਂ ਵੀ ਫਾਰਮ ਅਪਲਾਈ ਕੀਤੇ ਗਏ। ਆਪ ਜੀ ਦੇ ਪਿੰਡ 'ਚ ਕਿੰਨੀਆਂ ਗਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਸਾਡੇ ਕੋਈ ਗਰਾਂਟ ਨਹੀਂ ਆਈ ਜੀ। ਉਦੋਂ ਐਵੇਂ ਚੈੱਕ ਦਿੱਤੇ ਉਹਨਾਂ, ਨਕਲੀ ਸਰਕਾਰ ਨੇ ਚੈੱਕ ਦਿੱਤੇ ਸੀ ਤੇ ਉਹ ਕਿਸੇ ਨੂੰ ਗਰਾਂਟ ਨਹੀਂ ਮਿਲੀ। ਤੇ ਹੁਣ ਅਸੀਂ ਪੰਜ ਛੇ ਜਿਹੜੇ ਮਕਾਨਾਂ ਦੇ ਆ, ਜਿਹੜੇ ਬਿਲਕੁਲ ਕੱਚੇ ਆ, ਮਾੜੇ ਗਰੀਬ ਘਰ ਆ, ਉਹਨਾਂ ਨੂੰ ਅਸੀਂ ਫੇਰ ਕੀਤਾ ਆ, ਅਪਲਾਈ ਕੀਤੇ ਉਹਨਾਂ ਦੇ ਜੀ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂਜੀ, ਹਾਂਜੀ, ਸਕੂਲ ਬਾਰੇ ਤਾਂ ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕੀਤੀ ਆ ਵੀ ਸਾਡੇ ਹਾਈ ਸਕੂਲ ਹੋਣਾ ਚਾਹੀਦਾ ਆ। ਬੱਚੇ ਸਾਡੇ ਆ ਛੇ ਸੱਤ ਪਿੰਡ ਆ ਲਾਗੇ, ਉੱਥੇ ਕੋਈ ਹਾਈ ਸਕੂਲ ਨਹੀਂ ਗਾ ਸਾਡੇ, ਜ਼ਰੂਰੀ ਹਾਈ ਸਕੂਲ ਹੋਣਾ ਚਾਹੀਦਾ। ਸਟਾਫ ਦੀ ਵੀ ਕਮੀ ਆ ਜੀ, ਸਟਾਫ ਵੀ ਘੱਟ ਆ। ਹਾਂਜੀ, ਹਾਂਜੀ।
ਸੋ ਪਹਿਲੋਂ ਵੀ ਸਰਪੰਚ ਸਾਹਿਬਾਨ ਰਹੇ ਹੋਣਗੇ, ਸੋ ਆਗੂ ਸਾਹਿਬਾਨ ਵੀ ਪਿੰਡ 'ਚ ਹੋਣਗੇ, ਕਿਸੇ ਨੇ ਸਰਕਾਰ ਦੇ ਅਪਰੋਚ ਕੀਤੀ ਜਾਂ ਪ੍ਰਸ਼ਾਸਨ ਦੇ ਕਿ ਸਕੂਲ ਜਿਹੜਾ ਇਹ ਅਪਗ੍ਰੇਡ ਹੋਣਾ?
ਨਾ ਨਾ, ਕਿਸੇ ਨੇ ਨਹੀਂ ਕੀਤੀ ਜੀ, ਬਸ।
ਉਹ ਮਿਡਲ ਸਕੂਲ ਆ ਜਿਹੜਾ ਬਣਿਆ, ਕਾਫੀ ਚਿਰ ਦਾ ਪੁਰਾਣਾ ਬਣਿਆ ਦਾ ਆ, ਉਹਨੂੰ ਅਪਡੇਟ ਕਰਾਉਣ ਦਾ ਕੋਈ ਉਹਦਾ ਕੀ ਨਹੀਂ ਕੀਤਾ ਜੀ। ਹੁਣ ਅਸੀਂ ਸਰਕਾਰ ਨੂੰ ਬੇਨਤੀ ਕੀਤੀ, ਇਹਨਾਂ ਨੂੰ ਬਹਿਲ ਸਾਹਿਬ ਨੂੰ ਵੀ ਆਖਿਆ ਵੀ ਸਾਡਾ ਸਕੂਲ ਜਿਹੜਾ ਹਾਈ ਸਕੂਲ ਕੀਤਾ ਜਾਵੇ, ਇਹ ਸਾਡਾ ਬੜਾ ਜ਼ਰੂਰੀ ਆ ਜੀ।
ਇਹ ਪ੍ਰਾਇਮਰੀ ਤੱਕ ਆ ਪਹਿਲਾਂ?
ਹਾਂਜੀ, ਹਾਂਜੀ।
ਪੰਜਵੀਂ ਤੱਕ।
ਹਾਂਜੀ, ਹਾਂਜੀ, ਨਹੀਂ, ਅੱਠਵੀਂ ਤੱਕ।
ਅੱਠਵੀਂ।
ਹਾਂਜੀ, ਅੱਠਵੀਂ ਮਿਡਲ।
ਸੋ ਨਵੀਨੀਕਰਨ ਦੀ ਵੀ ਲੋੜ ਹੈਗੀ ਹੈ।
ਹਾਂਜੀ, ਹਾਂਜੀ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਨਹੀਂ, ਸਾਡੇ ਤੇ ਬਹੁਤ ਬਚਾਅ ਜੀ ਨਸ਼ੇ ਦਾ, ਤੇ ਕੋਈ ਇੱਕ ਦੋ ਘਰ ਕੋਈ ਕਰਦੇ ਆ, ਬਾਕੀ ਸਾਡੇ ਨਸ਼ੇ ਦਾ ਬਹੁਤ ਵਧੀਆ, ਸਾਡੇ ਇੱਦਾਂ ਨਹੀਂ ਕੋਈ ਸਿਸਟਮ ਵਧੀਆ ਹੈ, ਸਾਡੇ ਘੱਟ ਨੇ ਨਸ਼ੇ ਦਾ।
ਬਿਲਕੁਲ ਠੀਕ ਹੈ।
ਹਾਂਜੀ, ਹਾਂਜੀ, ਹਾਂਜੀ।
ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏ?
ਨਹੀਂ, ਅਸੀਂ ਜੀ ਬਿਲਕੁਲ ਜਿਹੜੇ ਸਹੀ ਹੈ, ਜਿਹੜੇ ਕੰਮ ਕਰਨ ਲਾਇਕ ਆ, ਅਸੀਂ ਉਹਨਾਂ ਦੇ ਪਾਏ ਦੇ ਆ। ਹਰੀਜਨਾਂ ਗਰੀਬਾਂ ਦੇ ਜਿਨ੍ਹਾਂ ਦੇ ਨਾਂ ਅਸੀਂ ਨਰੇਗਾ 'ਚ ਅਸੀਂ ਪਾਏ ਦੇ ਨੇ, ਉਹੋ ਜਿਹੇ ਕਿਸੇ ਦੇ ਨਹੀਂ ਪਾਏ ਜਿਹੜੇ ਬੰਦਾ ਨਹੀਂ ਕੰਮ ਕਰਦਾ।
ਉਹ ਨਜਾਇਜ਼ ਨਾ ਕਿ
ਨਾ, ਨਾ ਜੀ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਸੀ। ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪ੍ਰੋਗਰਾਮ ਹੋਵੇਗਾ?
ਬੱਚਿਆਂ ਅਤੇ ਨੌਜਵਾਨਾਂ ਵਾਸਤੇ ਜੀ ਗਰਾਊਂਡ ਤਿਆਰ ਕਰਨ ਡੇ ਆ, ਉਹ 'ਚ ਜਿੰਮ ਜਾਂ ਵਾਲੀਬਾਲ ਦਾ, ਹੋਰ ਵੀ ਜਿੰਨਾ ਵੀ ਉਹਨਾਂ ਬੱਚਿਆਂ ਵਾਸਤੇ ਖੇਡਣ ਦਾ ਸਮਾਨ, ਉਹਦੀ ਪੂਰੀ ਅਸੀਂ ਤਿਆਰੀ ਕਰਾਂਗੇ। ਜਿਹੜੇ ਬੱਚੇ ਨੌਜਵਾਨ ਆ, ਨਸ਼ੇ ਤੋਂ ਬਚ ਕੇ ਆਪਣੀ ਖੇਡਾਂ ਵੱਲ ਹੋਣ ਤੇ ਆਪਣੀ ਤਿਆਰੀ ਕਰਨ ਜੀ।
ਉਹ ਤੇ ਕਈ ਵਾਰੀ ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਸੋ ਪਿੰਡ ਦੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ, ਗਰੀਬ ਤੇ ਕੰਮ ਪੁੱਛਦਾ ਨਹੀਂ ਹੁੰਦਾ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਨਹੀਂ, ਜਿਹੜੀ ਵੀ ਆਉਂਦੀ ਆ, ਜਿੱਦਾਂ ਦੀ ਸਹੂਲਤ ਆਉਂਦੀ ਆ ਗਰੀਬਾਂ ਦੀ, ਜਿੱਦਾਂ ਵੀ ਆਉਂਦੀ ਆ, ਅਸੀਂ ਉਹਨਾਂ ਨੂੰ ਪਹੁੰਚਾਈ ਦੇ ਆ। ਉਸ ਵੇਲੇ ਮੈਸੇਜ ਦੇ ਦਈਦਾ ਵੀ ਆਹ ਤੁਹਾਡੀ ਸਹੂਲਤ ਆਈ ਆ, ਆਹ ਤੁਹਾਨੂੰ ਮੈਸੇਜ ਆਇਆ ਆ ਤੇ ਆਪਣਾ ਵੀ ਤੁਸੀਂ ਅਪਲਾਈ ਕਰੋ। ਜਿੱਦਾਂ ਵੀ ਹੁੰਦੀ ਆ, ਉਹਨਾਂ ਨੂੰ ਪਹੁੰਚਾਈ ਦੀ ਉਹਨਾਂ ਤੱਕ ਜੀ। ਹਾਂਜੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹਾਂਜੀ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਨਹੀਂ, ਸਾਡੇ ਜੀ ਵਾਹਿਗੁਰੂ ਦੀ ਬੜੀ ਕਿਰਪਾ ਆ, ਅਜੇ ਤੱਕ ਤੇ ਇਹੋ ਜਿਹੀ ਕੋਈ ਨਹੀਂ ਆ। ਪਿੰਡ ਸਾਡਾ ਬਹੁਤ ਵਧੀਆ ਆ, ਬੜਾ ਵੀ ਪਿਆਰ ਨਾਲ ਚੱਲਦਾ ਆ, ਕੋਈ ਲੜਾਈ ਝਗੜੇ ਵਾਲੀ ਸਾਡੇ 'ਚ ਗੱਲ ਹੈ ਕੋਈ ਨਹੀਂ ਸਾਡੇ ਪਿੰਡ 'ਚ ਜੀ। ਜੇ ਹੋਈ ਦਾ ਮਾੜਾ ਮੋਟਾ ਮਸਲਾ ਹੁੰਦਾ ਤਾਂ ਅਸੀਂ ਭੈਣ ਭਰਾ ਬਹਿ ਕੇ ਉਹਦਾ ਹੱਲ ਕਰ ਦਈਦਾ, ਪਿੰਡ ਵਿੱਚ ਹੀ ਹੱਲ ਕਰ ਲਈਦਾ ਆ।
ਉਹ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਇਹੋ ਮੇਨ ਸਾਡਾ ਇੱਕ ਸਕੂਲ ਦਾ ਗਰਾਊਂਡ ਦਾ ਆ, ਔਰ ਜਿਹੜੀ ਨਾਲੀਆਂ ਨੂਲੀਆਂ, ਕੱਚੀਆਂ ਨਲੀਆਂ ਨੇ, ਨਾਲੇ ਆ ਜਿੱਦਾਂ, ਉਹ ਕਰਾਉਣੇ ਆ, ਮੇਨ ਇਹੋ ਹੀ ਸਾਡਾ ਬਹੁਤਾ। ਇੱਕ ਸੜਕ ਦਾ ਸਾਡਾ ਬੜਾ ਜੀ, ਸੜਕ ਮੇਨ ਸਾਡੇ ਨਹੀਂ ਆ, ਟੁੱਟੀ ਆ, ਆਹ ਡੇਰਿਆਂ ਡੂਰਿਆਂ ਨੂੰ ਸੜਕਾਂ ਨਹੀਂ ਆ, ਉਹ ਅਸੀਂ ਸਰਕਾਰ ਨੂੰ ਬੇਨਤੀ ਕਰਨ ਡਏ ਹਾਂ ਵੀ ਸੜਕ ਦਾ ਸਾਡਾ ਜ਼ਰੂਰ ਹੱਲ ਕਰੋ। 2 ਕਿਲੋਮੀਟਰ ਸਾਡੇ ਸੜਕ ਆ ਬਣਨ ਵਾਲੀ ਆ, ਇਹ ਜ਼ਰੂਰੀ ਸਾਡਾ ਜੀ ਬਹੁਤਾ।
ਹਾਂਜੀ।
ਜੀ ਸਾਰਾ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਮੈਂ ਸਾਰੇ ਪਿੰਡ ਨੂੰ ਇਹੋ ਬੇਨਤੀ ਕਰਨਾ ਹੱਥ ਜੋੜ ਕੇ ਵੀ ਸਾਰਾ ਪਿੰਡ ਮੇਰਾ ਜਿਹੜਾ ਸਾਥ ਦੇਣ, ਜਿਹੜਾ ਰਲ ਕੇ ਬਹਿ ਕੇ ਸਲਾਹ ਕਰਕੇ ਜਿਹੜੇ ਚੰਗੇ ਕੰਮ ਵਾਸਤੇ ਉਹਨਾਂ ਦੇ ਅਸੀਂ ਨਾਲ ਆ। ਕੋਈ ਧੜੇਬਾਜ਼ੀ ਨਹੀਂ ਆ, ਕੋਈ ਪਾਰਟੀਬਾਜ਼ੀ ਨਹੀਂ ਆ। ਜਿੱਧਰ ਸਾਨੂੰ ਚੰਗੇ ਕੰਮ ਵਾਸਤੇ ਲਾਉਣਗੇ ਉਹਦੇ ਮੈਂ ਨਾਲ ਆ। ਜਿੱਦਾਂ ਵੀ ਆਖਣਗੇ, ਜਿਹੜਾ ਵੀ ਕੰਮ ਆਖਣਗੇ, ਅਸੀਂ ਨਾਲ ਆ ਜੀ ਉਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ ਚੈਨਲ ਵਾਲਿਆਂ ਦਾ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਟਾਈਮ ਕੱਢਿਆ, ਸਾਡੇ ਤੱਕ ਤੁਸੀਂ ਖਬਰ ਪਹੁੰਚਾਈ ਆਪਣੀ।